Punjab ਯੂਰੀਆ ਅਤੇ DAP ਦੋਵਾਂ ਦੀ ਘਾਟ ਦਾ ਸਾਹਮਣਾ ਕਰ ਰਿਹਾ ਹੈ ਅਤੇ ਸੀਜ਼ਨ ਅਤੇ ਅਧਿਕਾਰਤ ਬਿਆਨਾਂ 'ਤੇ ਨਿਰਭਰ ਕਰਦਿਆਂ ਕਾਫੀ ਸਪਲਾਈ ਹੈ। ਹਾਲ ਹੀ ਦੀਆਂ ਰਿਪੋਰਟਾਂ ਸਾਉਣੀ 2025 ਦੇ ਸੀਜ਼ਨ ਲਈ ਤਸੱਲੀਬਖਸ਼ ਯੂਰੀਆ ਸਪਲਾਈ ਦਾ ਸੰਕੇਤ ਦਿੰਦੀਆਂ ਹਨ ਅਤੇ ਆਉਣ ਵਾਲੇ ਹਾੜ੍ਹੀ ਸੀਜ਼ਨ ਲਈ ਸੰਭਾਵਿਤ DAP ਦੀ ਘਾਟ ਬਾਰੇ ਚਿੰਤਾ ਜਾਰੀ ਹੈ। ਹਾਲੀਆ ਰਿਪੋਰਟਾਂ ਅਗਸਤ 2025 ਦੇ ਸਾਉਣੀ ਦੇ ਸਮੇਂ ਦੌਰਾਨ ਯੂਰੀਆ ਅਤੇ DAP ਵਿੱਚ ਵਾਧੂ ਵਾਧਾ ਦਰਸਾਉਂਦੀਆਂ ਹਨ, ਪਰ ਹਾੜ੍ਹੀ ਦੇ ਸੀਜ਼ਨ ਲਈ ਇੱਕ ਅਨੁਮਾਨਿਤ ਘਾਟ ਪੈਦਾ ਹੋ ਰਹੀ ਹੈ, ਜਿਸ ਵਿੱਚ ਕਿਸਾਨਾਂ ਨੂੰ ਉਪਲਬਧਤਾ ਨਾਲ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ ਅਤੇ ਡੀਲਰਾਂ 'ਤੇ ਖਾਦ ਦੀਆਂ ਥੈਲੀਆਂ ਨਾਲ ਵਾਧੂ ਚੀਜ਼ਾਂ ਨੂੰ ਟੈਗ ਕਰਨ ਦਾ ਦੋਸ਼ ਲਾਇਆ ਜਾ ਰਿਹਾ। ਮੌਜੂਦਾ ਸਥਿਤੀ ਅਤੇ ਸਪਲਾਈ। ਮੌਜੂਦਾ ਸਥਿਤੀ ਅਤੇ ਸਪਲਾਈ ਬਨਾਮ ਮੰਗ। ਯੂਰੀਆ 2025 ਦੇ ਸੀਜ਼ਨ ਦੌਰਾਨ ਰਾਜ ਦੀ ਕੁੱਲ ਲੋੜ 14.5 ਲੱਖ ਮੀਟ੍ਰਿਕ ਟਨ ਸੀ ਅਤੇ ਇਸ ਨੂੰ 16 ਲੱਖ ਮੀਟ੍ਰਿਕ ਟਨ ਯੂਰੀਆ ਪ੍ਰਾਪਤ ਹੋਇਆ, ਜਿਸ ਦੇ ਨਾਲ ਕਾਫੀ ਸਟਾਕ ਉਪਲਬਧ ਸੀ। DAP ਇਸੇ ਸਮੇਂ ਦੌਰਾਨ Punjab ਨੂੰ 2 ਲੱਖ ਮੀਟ੍ਰਿਕ ਟਨ DAP ਦੀ ਲੋੜ ਸੀ, ਪਰ 2.42 ਲੱਖ ਮੀਟ੍ਰਿਕ ਟਨ ਪ੍ਰਾਪਤ ਹੋਇਆ, ਜਿਸ ਨੂੰ ਨਾਲ ਡੀਲਰਾਂ ਕੋਲ ਕੁਝ ਸਟਾਕ ਰਹਿ ਗਿਆ।